ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਇੱਕ ਨਵਾਂ ਹੈਲਮੇਟ ਗਿਰੋਹ, ਜਿਸ ਦਾ ਆਤੰਕ ਇਸ ਵੇਲੇ ਆਲੇ ਦੁਆਲੇ ਵੇਖਿਆ ਜਾ ਰਿਹਾ ਹੈ। ਤਾਂ ਸ਼ਹਿਰ ਦੇ ਵਿੱਚ ਹੈਲਮੇਟ ਪਾ ਕੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆ ਬਾਈਕ ਸਵਾਰ, ਜ਼ਰਾ ਇਹਨਾਂ ਨੂੰ ਧਿਆਨ ਦੇ ਨਾਲ ਦੇਖ ਲਓ। ਦਰਅਸਲ ਤਾਜ਼ਾ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦਾ ਹੈ, ਜਿੱਥੇ ਇਹਨਾਂ ਦੇ ਵੱਲੋਂ ਇੱਕ ਦੁਕਾਨ ਦੇ ਵਿੱਚ ਵੜ ਕੇ ਦਿਨ ਦਿਹਾੜੇ ਲੁੱਟ ਕੀਤੀ ਗਈ ਹੈ। ਸ਼ਟਰ ਭੰਨਿਆ ਗਿਆ ਤੇ ਫਿਰ ਨਗਦੀ ਲੈ ਕੇ ਚੋਰ ਫੁਰ ਹੋ ਜਾਂਦੇ ਨੇ। ਦੱਸ ਦਈਏ ਕਿ ਪਹਿਲਾਂ ਇਹਨਾਂ ਦੇ ਵੱਲੋਂ ਦੁਕਾਨ ਦਾ ਸ਼ਟਰ ਭੰਨਿਆ ਗਿਆ ਤੇ ਉਸ ਤੋਂ ਬਾਅਦ ਅੰਦਰ ਦਾਖਲ ਹੁੰਦੇ ਨੇ, ਗੱਲਾ ਤੋੜ ਕੇ ਉਸ ਦੇ ਵਿੱਚੋਂ ਨਗਦੀ ਕੱਢ ਕੇ ਫਰਾਰ ਹੋ ਗਏ ਨੇ। ਪੂਰੀ ਵਾਰਦਾਤ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋਸ਼ੀ ਹੈਲਮੇਟ ਪਾ ਕੇ ਆਉਂਦੇ ਨੇ ਤਾਂ ਕਿ ਇਹਨਾਂ ਦੀ ਪਛਾਣ ਨਾ ਹੋ ਸਕੇ। ਤਾਂ ਸ਼ਹਿਰ ਦੇ ਵਿੱਚ ਇਸ ਵੇਲੇ ਇਸ ਹੈਲਮੇਟ ਲੁੱਟ ਖੋਹ ਗੈਂਗ ਦਾ ਆਤੰਕ ਬਣਿਆ ਹੋਇਆ, ਜਿਸ ਦੇ ਨਾਲ ਦੁਕਾਨਦਾਰ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ।
ਹਾਂ, ਕੋਈ ਦੁਕਾਨ ਦੇ ਵਿੱਚ ਆਏ ਸੀਗੇ ਦੋ ਚੋਰ ਮੋਟਰਸਾਈਕਲ ਦੇ ਉੱਤੇ, ਹੈਲਮਟ ਲਾਏ ਹੋਏ ਉਹਨਾਂ ਨੇ। ਕੋਈ ਤਿੰਨ ਕੁ ਵਜੇ ਦੀ ਗੱਲ ਹੈ। ਉਹ ਦੁਕਾਨਦਾਰ ਕਹਿੰਦਾ ਵੀ ਮੇਰਾ ਥੋੜ੍ਹਾ ਕੈਸ਼ ਸੀਗਾ ਉਹਦੇ ਵਿੱਚ, ਉਹ ਲੈ ਗਏ ਕੱਢ ਕੇ ਪੰਦਰਾਂ ਮਿੰਟ।
ਜੀ, ਪਤਾ ਲੱਗਿਆ ਸਰ ਕਿੰਨਾ ਕੈਸ਼ ਹੈ?
ਇੱਦਾਂ ਨਹੀਂ ਅਜੇ ਪਤਾ ਲੱਗਾ। ਉਹਦੀਆਂ ਜਿਹੜੇ ਵੀਡੀਓ ਖੰਗਾਲ ਰਹੇ ਆ, ਪਹਿਲਾਂ ਦੇਖੀ ਐਵੇਂ ਕੁਛ ਉਹਨਾਂ ਦੀ ਪੂਰੀ ਜਿਹੜੀ ਆ ਸ਼ਕਲ ਉਹ 'ਚ ਪਤਾ ਨਹੀਂ ਲੱਗ ਰਿਹਾ। ਜਿਹੜਾ ਉਹਦੀ ਬਾਈਕ ਦਾ ਨੰਬਰ ਹੈ ਉਹ ਜਾਅਲੀ ਲੱਗਾ ਹੋਇਆ, ਉਹ ਐਕਟਿਵਾ ਦਾ ਲੱਗਾ ਹੋਇਆ।
ਜੀ, ਜਾਂਚ ਕੀਤੀ ਜਾ ਰਹੀ।
ਹਾਂਜੀ, ਜਾਂਚ ਕੀਤੀ ਜਾ ਰਹੀ।
ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਇੱਕ ਨਵਾਂ ਹੈਲਮੇਟ ਗਿਰੋਹ, ਜਿਸ ਦਾ ਆਤੰਕ ਇਸ ਵੇਲੇ ਆਲੇ ਦੁਆਲੇ ਵੇਖਿਆ ਜਾ ਰਿਹਾ ਹੈ। ਤਾਂ ਸ਼ਹਿਰ ਦੇ ਵਿੱਚ ਹੈਲਮੇਟ ਪਾ ਕੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆ ਬਾਈਕ ਸਵਾਰ, ਜ਼ਰਾ ਇਹਨਾਂ ਨੂੰ ਧਿਆਨ ਦੇ ਨਾਲ ਦੇਖ ਲਓ। ਦਰਅਸਲ ਤਾਜ਼ਾ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦਾ ਹੈ, ਜਿੱਥੇ ਇਹਨਾਂ ਦੇ ਵੱਲੋਂ ਇੱਕ ਦੁਕਾਨ ਦੇ ਵਿੱਚ ਵੜ ਕੇ ਦਿਨ ਦਿਹਾੜੇ ਲੁੱਟ ਕੀਤੀ ਗਈ ਹੈ। ਸ਼ਟਰ ਭੰਨਿਆ ਗਿਆ ਤੇ ਫਿਰ ਨਗਦੀ ਲੈ ਕੇ ਚੋਰ ਫੁਰ ਹੋ ਜਾਂਦੇ ਨੇ। ਦੱਸ ਦਈਏ ਕਿ ਪਹਿਲਾਂ ਇਹਨਾਂ ਦੇ ਵੱਲੋਂ ਦੁਕਾਨ ਦਾ ਸ਼ਟਰ ਭੰਨਿਆ ਗਿਆ ਤੇ ਉਸ ਤੋਂ ਬਾਅਦ ਅੰਦਰ ਦਾਖਲ ਹੁੰਦੇ ਨੇ, ਗੱਲਾ ਤੋੜ ਕੇ ਉਸ ਦੇ ਵਿੱਚੋਂ ਨਗਦੀ ਕੱਢ ਕੇ ਫਰਾਰ ਹੋ ਗਏ ਨੇ। ਪੂਰੀ ਵਾਰਦਾਤ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋਸ਼ੀ ਹੈਲਮੇਟ ਪਾ ਕੇ ਆਉਂਦੇ ਨੇ ਤਾਂ ਕਿ ਇਹਨਾਂ ਦੀ ਪਛਾਣ ਨਾ ਹੋ ਸਕੇ। ਤਾਂ ਸ਼ਹਿਰ ਦੇ ਵਿੱਚ ਇਸ ਵੇਲੇ ਇਸ ਹੈਲਮੇਟ ਲੁੱਟ ਖੋਹ ਗੈਂਗ ਦਾ ਆਤੰਕ ਬਣਿਆ ਹੋਇਆ, ਜਿਸ ਦੇ ਨਾਲ ਦੁਕਾਨਦਾਰ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ।
ਹਾਂ, ਕੋਈ ਦੁਕਾਨ ਦੇ ਵਿੱਚ ਆਏ ਸੀਗੇ ਦੋ ਚੋਰ ਮੋਟਰਸਾਈਕਲ ਦੇ ਉੱਤੇ, ਹੈਲਮਟ ਲਾਏ ਹੋਏ ਉਹਨਾਂ ਨੇ। ਕੋਈ ਤਿੰਨ ਕੁ ਵਜੇ ਦੀ ਗੱਲ ਹੈ। ਉਹ ਦੁਕਾਨਦਾਰ ਕਹਿੰਦਾ ਵੀ ਮੇਰਾ ਥੋੜ੍ਹਾ ਕੈਸ਼ ਸੀਗਾ ਉਹਦੇ ਵਿੱਚ, ਉਹ ਲੈ ਗਏ ਕੱਢ ਕੇ ਪੰਦਰਾਂ ਮਿੰਟ।
ਜੀ, ਪਤਾ ਲੱਗਿਆ ਸਰ ਕਿੰਨਾ ਕੈਸ਼ ਹੈ?
ਇੱਦਾਂ ਨਹੀਂ ਅਜੇ ਪਤਾ ਲੱਗਾ। ਉਹਦੀਆਂ ਜਿਹੜੇ ਵੀਡੀਓ ਖੰਗਾਲ ਰਹੇ ਆ, ਪਹਿਲਾਂ ਦੇਖੀ ਐਵੇਂ ਕੁਛ ਉਹਨਾਂ ਦੀ ਪੂਰੀ ਜਿਹੜੀ ਆ ਸ਼ਕਲ ਉਹ 'ਚ ਪਤਾ ਨਹੀਂ ਲੱਗ ਰਿਹਾ। ਜਿਹੜਾ ਉਹਦੀ ਬਾਈਕ ਦਾ ਨੰਬਰ ਹੈ ਉਹ ਜਾਅਲੀ ਲੱਗਾ ਹੋਇਆ, ਉਹ ਐਕਟਿਵਾ ਦਾ ਲੱਗਾ ਹੋਇਆ।
ਜੀ, ਜਾਂਚ ਕੀਤੀ ਜਾ ਰਹੀ।
ਹਾਂਜੀ, ਜਾਂਚ ਕੀਤੀ ਜਾ ਰਹੀ।
ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਇੱਕ ਨਵਾਂ ਹੈਲਮੇਟ ਗਿਰੋਹ, ਜਿਸ ਦਾ ਆਤੰਕ ਇਸ ਵੇਲੇ ਆਲੇ ਦੁਆਲੇ ਵੇਖਿਆ ਜਾ ਰਿਹਾ ਹੈ। ਤਾਂ ਸ਼ਹਿਰ ਦੇ ਵਿੱਚ ਹੈਲਮੇਟ ਪਾ ਕੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆ ਬਾਈਕ ਸਵਾਰ, ਜ਼ਰਾ ਇਹਨਾਂ ਨੂੰ ਧਿਆਨ ਦੇ ਨਾਲ ਦੇਖ ਲਓ। ਦਰਅਸਲ ਤਾਜ਼ਾ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦਾ ਹੈ, ਜਿੱਥੇ ਇਹਨਾਂ ਦੇ ਵੱਲੋਂ ਇੱਕ ਦੁਕਾਨ ਦੇ ਵਿੱਚ ਵੜ ਕੇ ਦਿਨ ਦਿਹਾੜੇ ਲੁੱਟ ਕੀਤੀ ਗਈ ਹੈ। ਸ਼ਟਰ ਭੰਨਿਆ ਗਿਆ ਤੇ ਫਿਰ ਨਗਦੀ ਲੈ ਕੇ ਚੋਰ ਫੁਰ ਹੋ ਜਾਂਦੇ ਨੇ। ਦੱਸ ਦਈਏ ਕਿ ਪਹਿਲਾਂ ਇਹਨਾਂ ਦੇ ਵੱਲੋਂ ਦੁਕਾਨ ਦਾ ਸ਼ਟਰ ਭੰਨਿਆ ਗਿਆ ਤੇ ਉਸ ਤੋਂ ਬਾਅਦ ਅੰਦਰ ਦਾਖਲ ਹੁੰਦੇ ਨੇ, ਗੱਲਾ ਤੋੜ ਕੇ ਉਸ ਦੇ ਵਿੱਚੋਂ ਨਗਦੀ ਕੱਢ ਕੇ ਫਰਾਰ ਹੋ ਗਏ ਨੇ। ਪੂਰੀ ਵਾਰਦਾਤ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ ਤੇ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੋਸ਼ੀ ਹੈਲਮੇਟ ਪਾ ਕੇ ਆਉਂਦੇ ਨੇ ਤਾਂ ਕਿ ਇਹਨਾਂ ਦੀ ਪਛਾਣ ਨਾ ਹੋ ਸਕੇ। ਤਾਂ ਸ਼ਹਿਰ ਦੇ ਵਿੱਚ ਇਸ ਵੇਲੇ ਇਸ ਹੈਲਮੇਟ ਲੁੱਟ ਖੋਹ ਗੈਂਗ ਦਾ ਆਤੰਕ ਬਣਿਆ ਹੋਇਆ, ਜਿਸ ਦੇ ਨਾਲ ਦੁਕਾਨਦਾਰ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ।
ਹਾਂ, ਕੋਈ ਦੁਕਾਨ ਦੇ ਵਿੱਚ ਆਏ ਸੀਗੇ ਦੋ ਚੋਰ ਮੋਟਰਸਾਈਕਲ ਦੇ ਉੱਤੇ, ਹੈਲਮਟ ਲਾਏ ਹੋਏ ਉਹਨਾਂ ਨੇ। ਕੋਈ ਮ, ਤਿੰਨ ਕੁ ਵਜੇ ਦੀ ਗੱਲ ਹੈ। ਉਹ ਦੁਕਾਨਦਾਰ ਕਹਿੰਦਾ ਵੀ ਮੇਰਾ ਥੋੜ੍ਹਾ ਕੈਸ਼ ਸੀਗਾ ਉਹਦੇ ਵਿੱਚ, ਉਹ ਲੈ ਗਏ ਕੱਢ ਕੇ।
ਜੀ, ਪਤਾ ਲੱਗਿਆ ਸਰ ਕਿੰਨਾ ਕੈਸ਼ ਹੈ?
ਪੰਦਰਾਂ ਮਿੰਟ ਇੱਦਾਂ ਨਹੀਂ ਅਜੇ ਪਤਾ ਲੱਗਾ। ਉਹਦੀਆਂ ਜਿਹੜੇ ਵੀਡੀਓ ਖੰਗਾਲ ਰਹੇ ਆ, ਪਹਿਲਾਂ ਦੇਖੀ ਐਵੇਂ ਕੁਛ, ਉਹਨਾਂ ਦੀ ਪੂਰੀ ਜਿਹੜੀ ਆ ਅ, ਸ਼ਕਲ ਉਹ 'ਚ ਪਤਾ ਨਹੀਂ ਲੱਗ ਰਿਹਾ। ਜਿਹੜਾ ਉਹਦੀ ਬਾਈਕ ਦਾ ਨੰਬਰ ਹੈ ਉਹ ਜਾਲੀ ਲੱਗਾ ਹੋਇਆ, ਉਹ ਅ, ਐਕਟਿਵਾ ਦਾ ਲੱਗਾ ਹੋਇਆ।
ਜੀ, ਤੇ ਜਾਂਚ ਕੀਤੀ ਜਾ ਰਹੀ।
ਹਾਂਜੀ, ਜਾਂਚ ਕੀਤੀ ਜਾ ਰਹੀ।